ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana HULCHAL NEWS। ਅੱਜ ਮੁੱਖ ਮੰਤਰੀ ਸਾਹਿਬ ਦੇ ਇੱਕ ਧਿਆਨ ਦੇ ਵਿੱਚ ਲਿਆਉਣਾ ਚਾਹ ਰਹੇ ਹਾਂ ਕਿ ਵੀ ਅੱਜ ਤੋਂ ਕੁਝ ਦਿਨ ਪਹਿਲਾਂ ਪਿੰਡ ਭ੍ਰਸ਼ਟਾਚਾਰ ਹੋ ਰਿਹਾ ਸੀ ਬੜੇ ਵੱਡੇ ਪੱਧਰ ਤੇ, ਕਿ ਵੀ ਜਿਸ ਦੀਆਂ ਨਾਲੀਆਂ ਬਣਾਈ ਜਾ ਰਹੀ ਸੀ, ਨਾਲੀ ਦੇ ਵਿੱਚ ਟੋਟੇ ਔਰ ਇੱਟਾਂ ਪਿੱਲੀਆਂ ਐਸੀਆਂ ਵਰਤੀਆਂ ਜਾ ਰਹੀ ਸੀ ਜੋ ਕਿ ਪੰਜਾਹ ਸਾਲ ਪੁਰਾਣੀਆਂ ਸੀ। ਉਹ ਗੰਢ ਤੋਂ ਖਬਰ ਤੋਂ ਬਾਅਦ ਅਸਰ ਹੋਇਆ ਤੇ ਅੱਜ ਇੱਕ ਹੋਰ ਭਰਾਵਾਂ ਨੇ ਸਾਡੇ ਧਿਆਨ ਦੇ ਵਿੱਚ ਪਿੰਡ ਖੱਤਰੀ ਵਾਲਾ ਖੜਿਆ। ਖੱਤਰੀ ਵਾਲਾ ਵਿਖੇ ਸਾਡੇ ਅ, ਪੰਚਾਇਤ ਦੇ ਮੈਂਬਰਾਂ ਨੇ ਤੇ ਪਿੰਡ ਵਾਸੀਆਂ ਨੇ ਸਾਨੂੰ ਸਾਡੇ ਧਿਆਨ ਦੇ ਵਿੱਚ ਲਿਆਂਦਾ ਕਿ ਪਿੰਡ ਖੱਤਰੀ ਵਾਲਾ ਦੇ ਵਿੱਚ ਐਡੇ ਵੱਡੇ ਅ, ਪੱਧਰ ਤੇ ਭ੍ਰਸ਼ਟਾਚਾਰ ਹੋ ਰਿਹਾ ਕਿ ਵੀ ਅ, ਬੱਚਿਆਂ ਦੇ ਖੇਡਣ ਦੇ ਮੈਦਾਨ ਦੇ ਵਿੱਚ ਗਰਾਊਂਡ ਲਈ ਜੋ ਇੱਟਾਂ ਦੀ ਵਰਤੋਂ ਕੀਤੀ ਜਾਣੀ ਸੀ, ਇੱਟ ਇੱਕ ਵੀ ਨਹੀਂ ਲੱਗੀ ਤੇ ਜਿਹਦੇ ਵਿੱਚ ਹਜ਼ਾਰਾਂ ਲੱਖਾਂ ਦੇ ਬਿੱਲ ਕੱਟੀ ਵੀ ਗਏ, ਫਾਰਮਾਂ ਤੱਕ ਵੀ ਪਹੁੰਚ ਗਏ ਤੇ ਸਰਕਾਰੀ ਬਾਬੂਆਂ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ ਉਹਨਾਂ ਦੀ ਜੇਬ ਦੇ ਵਿੱਚ ਵੀ ਪੈ ਗਏ। ਜੇ ਲਗਾ- ਗੱਲ ਕੀਤੀ ਜਾਵੇ ਪਿੰਡ ਖੱਤਰੀ ਵਾਲੇ ਦੀ ਤਾਂ ਉੱਥੇ ਇੱਕ ਇੱਟ ਵੀ ਨਹੀਂ ਲੱਗੀ। ਉਸ ਮਸਲੇ ਤੋਂ ਬਾਅਦ ਦੁਬਾਰਾ ਫਿਰ ਆ ਜਾਂਦੇ ਆ ਕਿ ਵੀ ਇੱਥੇ ਇੱਕ ਚਾਦਰਾਂ ਲੱਗੀਆਂ ਨੇ, ਆ ਆ ਉਹਨਾਂ ਤੋਂ ਵੀ ਦੱਸਦੇ ਆ ਪੁੱਛ ਕੇ। ਕੀ ਹੈ ਉਹਦਾ ਨਾਮ?
Solid waste.
ਇਹ ਸੋਲਡ ਵੇਸਟ ਪਲਾਂਟ ਲਾਇਆ ਗਿਆ ਜਿਹਦੇ ਵਿੱਚ ਕਿ ਵੀ ਆ ਜੇ ਉਸ ਦੀ ਚਾਦਰ ਨੂੰ ਖੜਕਾਇਆ ਜਾਵੇ ਤਾਂ ਪਿੰਡ ਵਾਲਿਆਂ ਨੇ ਦੱਸਿਆ ਕਿ ਭਰਾਵਾਂ ਨੇ ਦੱਸਿਆ ਕਿ ਦਸ ਮਿੰਟ ਤੱਕ ਉਹਦੀ ਆਵਾਜ਼ ਦੀ ਕੰਪਨ ਰਹਿੰਦੀ ਹੈ। ਤਾਂ ਜੋ ਕਿ ਵੀ ਇਹ ਤਾਂ ਦੱਸ ਰਹੇ ਕਿ ਵੀ ਇੰਨਾ ਘਟੀਆ ਤੇ ਖੋਖਲਾ ਮਟੀਰੀਅਲ ਵਰਤਿਆ ਗਿਆ ਹੈ। ਬਾਕੀ ਪਿੰਡ ਵਾਸੀਆਂ ਨਾਲ ਗੱਲ ਕਰਦੇ ਆ, ਭਰਾਵਾਂ ਨਾਲ ਦਾ- ਗੱਲ ਕਰਦੇ ਆ ਕਿ ਵੀ ਕਿੰਨੇ ਕੁ ਵੱਡੇ ਤੇ ਭ੍ਰਸ਼ਟਾਚਾਰ ਹੋਇਆ ਹੈ। ਭ੍ਰਸ਼ਟਾਚਾਰ ਦਾ ਮਤਲਬ ਇਹ ਹੈ ਕਿ ਵੀ ਬਹੁਤ ਹੀ ਸੀਐਮ ਸਾਡੇ ਇਮਾਨਦਾਰ ਸਾਹਿਬ ਨੇ, ਅ, ਮੁੱਖ ਮੰਤਰੀ ਨੇ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਵੀ ਪਿੰਡ ਖੱਤਰੀ ਵਾਲੇ ਦੇ ਵਿੱਚ ਜਿੰਨੇ ਵੀ ਵਿਕਾਸ ਦੇ ਕੰਮ ਹੋਏ ਨੇ ਉਹਦੀ ਜਾਂਚ ਵਿਜੀਲੈਂਸ ਵਿਭਾਗ ਤੋਂ ਕਰੀ ਜਾਵੇ, ਤਾਂ ਜੋ ਜਿਹੜੇ ਭ੍ਰਸ਼ਟਾਚਾਰ ਬਾਬੂਆਂ ਨੇ ਕੀਤਾ ਹੈ, ਉਹਦੀ ਜਾਂਚ ਕੀਤੀ ਜਾਵੇ ਤਾਂ ਉਹਨਾਂ ਨੂੰ ਜੇਲ੍ਹਾਂ ਅੰਦਰ ਸਿੱਟਿਆ ਜਾਵੇ, ਤਾਂ ਜੋ ਭ੍ਰਸ਼ਟਾਚਾਰ ਨੂੰ ਨੱਥ ਪੈ ਸਕੇ। ਤੇ ਹੁਣ ਪਿੰਡ ਵਾਸੀ ਭਰਾਵਾਂ ਨਾਲ ਵੀ ਗੱਲ ਕਰਦੇ ਹਾਂ ਕੀ ਮਸਲਾ ਤੇ ਕਿੱਥੇ ਕਿੱਥੇ ਭ੍ਰਸ਼ਟਾਚਾਰ ਹੋਏ ਨੇ। ਰਵਿੰਦਰ ਸਿੰਘ ਜੀ, ਤੁਸੀਂ ਨੇ ਦੱਸਿਆ ਕਿ ਵੀ ਇੱਥੇ ਜਿਹੜਾ ਭ੍ਰਸ਼ਟਾਚਾਰ ਹੋਇਆ ਐਡੇ ਕੁ ਹੱਦ ਤੇ ਹੋਇਆ, ਜਿਹੜਾ ਵੇਸਟ ਪਲਾਂਟ ਬਣਿਆ ਹੈ, ਤੇ ਉਹ ਹੁਣੇ ਨਾਲ ਕਹਿੰਦੇ ਕਿ ਵੀ ਹੱਥ ਨਾਲ ਖੋਰੇ ਤੇ ਸੀਮਿੰਟ ਉਤਰ ਰਿਹਾ ਹੈ ਤੇ ਹਾਲੇ ਉਹਦਾ ਉਦਘਾਟਨ ਵੀ ਨਹੀਂ ਹੋਇਆ ਤੇ ਤਰੇੜਾਂ ਆ ਚੁੱਕੀਆਂ ਨੇ। ਤੇ ਦੂਜਾ ਨੰਬਰ ਗੱਲ ਕੀਤੀ ਜਾਵੇ ਤਾਂ ਸਟੇਡੀਅਮ ਦੀ, ਸਟੇਡੀਅਮ ਦੇ ਵਿੱਚ ਟੋਟਾ ਇੱਟ ਦਾ ਵੀ ਨਹੀਂ ਲੱਗਿਆ ਤੇ ਲੱਖਾਂ ਰੁਪਏ ਦੇ ਬਿੱਲ ਵੀ ਅ, ਸਰਕਾਰੀ ਬਾਬੂਆਂ ਨੇ ਹਜਮ ਵੀ ਕਰ ਲੈਂਦੇ ਨੇ, ਡਕਾਰ ਵੀ ਗਏ ਨੇ।
ਹਾਂਜੀ,
ਤੇ ਕੀ ਮੰਗ ਚਾਹੁੰਦੇ ਹੋ ਤੇ ਕੀ ਮਾਮਲਾ ਹੈ ਜੀ?
ਮਾਮਲਾ ਇਹ ਜੀ, ਇੱਕ ਤਾਂ ਸੋਲਡ ਵੇਸਟ ਸਿਸਟਮ ਬਣਿਆ ਹੋਇਆ ਇੱਥੇ, ਇਹਦੇ ਵਿੱਚ ਦੋ ਲੱਖ ਅੱਸੀ ਹਜ਼ਾਰ ਦਾ ਖਰਚਾ ਦੱਸਿਆ ਹੋਇਆ ਹੈ।
ਜੀ। ਜੀ।
ਚੈੱਕ ਕਰੋ ਤੁਸੀਂ ਕੈਮਰੇ ਨਾਲ। ਤੇ ਜਿਹੜੀਆਂ ਚਾਦਰਾਂ ਇਹਦੀਆਂ ਮੈਨੂੰ ਲੱਗਦਾ ਵੀਹ ਤੋਂ ਤੀਹ ਹਜ਼ਾਰ ਤੋਂ ਉੱਪਰ ਨਹੀਂ ਹੈਗੀਆਂ, ਪਚੱਤਰ ਹਜ਼ਾਰ ਦੇ ਬਿੱਲ ਇਹਦੇ ਪਾਏ ਹੋਏ ਨੇ। ਔਰ ਇਹ ਜਿਹੜੀ ਚਾਦਰਾਂ ਦੀ ਗ੍ਰਾਂਟ ਸੀ,
ਤੁਸੀਂ ਜਿਹੜਾ ਕੁਲਵਿੰਦਰ ਜੀ ਜਿਹੜਾ ਕਹਿ ਰਹੇ ਹੋ ਕਿ ਵੀ ਪਝੱਤਰ ਹਜ਼ਾਰ ਦੇ ਬਿੱਲ ਪਾ ਤੇ ਵੀਹ ਤੋਂ ਤੀਹ ਹਜ਼ਾਰ ਲੱਗਿਆ, ਤੁਹਾਡੇ ਕੋਲ ਕੋਈ ਸਬੂਤ ਹੈ?
ਹਾਂਜੀ, ਇਹਦੇ ਵਿੱਚ ਸਬੂਤ ਹਾਂ ਜੀ, ਇੱਕ ਤਾਂ ਉਹਨਾਂ ਦੇ ਬਿਆਨ ਨੇ, ਮੇਰੀ ਕੰਪਲੀਟ ਸੀ
ਜੀ। ਦੇਖ ਸਕਦੇ ਹੋ ਕਿ ਵੀ ਅ, ਜਿਹੜੀ ਦਰਖਾਸਤ ਦਿੱਤੀ ਸੀ ਉਹ ਦਰਖਾਸਤ ਦੀ ਕਾਪੀ ਵੀ ਨਾਲ ਹੈ।
ਤੇ ਇਹ ਇਹ ਉਹਨਾਂ ਦੇ ਬਿਆਨ ਨੇ ਜੀ। ਉਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਜਿਹੜਾ ਇਹ ਪੈਸਾ ਲੱਗਿਆ ਪੰਚਾਇਤ ਦੀ ਕਾਰਵਾਈ ਦੇ ਵਿੱਚ ਮਤਾ ਪਾ ਕੇ ਲੱਗਿਆ, ਜਦ ਕਿ ਪੰਚਾਇਤ ਦੀ ਕਾਰਵਾਈ ਦੇ ਵਿੱਚ ਕੋਈ ਮਤਾ ਵੀ ਨਹੀਂ ਹੈਗਾ, ਬਿਨਾਂ ਮਤੇ ਤੋਂ ਰਿਕਾਰਡ ਚੈੱਕ ਕਰਿਆ ਜਾਵੇ ਜੇ ਕੋਈ ਪੰਚਾਇਤ ਦੀ ਕਾਰਵਾਈ ਦੇ ਵਿੱਚ ਮਤਾ ਹੋਵੇ ਤਾਂ।
ਜੀ। ਯਾਨੀ ਬਿਨਾਂ ਮਤੇ ਤੋਂ ਹੀ, ਬਿਨਾਂ ਮਤੇ ਤੋਂ ਹੀ ਸਾਰੇ ਕੰਮ ਹੋ ਗਏ। ਜੀ।
ਪਹਿਲਾ ਘਪਲਾ ਤਾਂ ਇਹ ਹੋ ਗਿਆ। ਦੂਜਾ, ਪਲੇ ਗਰਾਊਂਡ ਦੇ ਵਿੱਚ ਇੱਕ ਵੀ ਇੱਟ ਨਹੀਂ ਲੱਗੀ।
ਉਹਦਾ ਬਿੱਲ ਦਿਖਾਇਓ।
ਆਹ ਦੇਖੋ,
ਆ ਰਿਹਾ ਜੀ ਬਿੱਲ, ਜਿਹਦਾ ਜਿਉਂਦਾ ਜਾਗਦਾ ਸਬੂਤ ਹੈ ਕਿ ਗਰਾਊਂਡ ਦੇ ਵਿੱਚ ਇੱਕ ਇੱਟ ਵੀ ਨਹੀਂ ਲੱਗੀ। ਆ ਸਬੂਤ ਆ ਬਿੱਲ
ਦੋ ਹਜ਼ਾਰ ਤੇਈ ਨੂੰ ਬਿੱਲ ਪਾਏ ਇਹਨਾਂ ਨੇ।
ਦੋ ਹਜ਼ਾਰ ਤੇਈ ਨੂੰ ਬਿੱਲ ਆਨਲਾਈਨ ਕਰੇ।
ਆਨਲਾਈਨ ਬਿੱਲ ਜਿਹੜੇ ਇਹਨਾਂ ਨੇ ਕੀਤੇ ਹੋਏ ਨੇ, ਇਹ ਇਕੱਤੀ ਹਜ਼ਾਰ ਦੀ ਇੱਕ ਤੇ ਪੈਂਤੀ ਹਜ਼ਾਰ ਦੀ ਇੱਕ, ਲੇਬਰ ਐਕਸਟਰਾ ਇਹਦੇ ਵਿੱਚ, ਤੇ ਇੱਟ ਉੱਥੇ ਇੱਕ ਵੀ ਨਹੀਂ ਲੱਗੀ ਹੋਈ, ਇੱਕ ਇੱਟ ਵੀ ਨਹੀਂ ਲੱਗੀ ਹੋਈ।
ਪੈਂਤੀ ਹਜ਼ਾਰ ਦੀ ਇੱਕ, ਲੇਬਰ ਇਹਦੇ 'ਚ ਐਕਸਟਰਾ ਪਾਈਏ ਦਸ ਬਾਰਾਂ ਹਜ਼ਾਰ ਜੋ ਵੀ ਪਾਈਏ ਇਹਨਾਂ ਨੇ।
ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਵੀ ਜਿਹੜੇ ਗਰਾਊਂਡ ਦੀ ਗੱਲ ਕਰ ਰਹੇ ਨੇ ਅੱਜ ਵੀ ਉਹ ਇੱਕ ਤਾਂ ਸਰਕਾਰਾਂ ਕਹਿੰਦੀਆਂ ਨੇ ਕਿ ਵੀ ਨੌਜਵਾਨ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦੇਣ, ਇੱਥੇ ਖੇਡਾਂ ਵੱਲ ਧਿਆਨ ਤਾਂ ਧਾਂ ਦੇਣਗੇ ਜੇ ਸਰਕਾਰੀ ਬਾਬੂ ਭ੍ਰਿਸ਼ਟਾਚਾਰ ਤੋਂ ਉਹਨਾਂ ਨੂੰ ਵੇਲ ਮਿਲੇਗੀ। ਉਹ ਆਪ ਹੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲ ਧੱਕ ਰਹੇ ਨੇ ਕਿ ਵੀ ਉੱਥੇ ਪਿੰਡ ਵਾਸੀਆਂ ਦੇ ਹੌਸਲੇ ਨੇ ਐਡੇ, ਨੌਜਵਾਨ ਭਰਾ ਵੀ ਖੜੇ ਨੇ, ਕਹਿੰਦੇ ਕਿ ਵੀ ਉਹਨਾਂ ਨੇ ਮੰਗ ਕੀਤੀ ਹੈ ਕਿ ਵੀ ਸਾਡੇ ਖੇਡਣ ਲਈ ਤੇ ਜੋ ਮੈਦਾਨ ਦੇ ਲਈ ਜੋ ਪੈਸਾ ਆਇਆ ਸੀ ਉਹ ਸਰਕਾਰੀ ਬਾਬੂ ਖੁਰਦ-ਬੁਰਦ ਕਰ ਗਏ ਨੇ। ਤੁਹਾਨੂੰ ਉਹ ਮੈਦਾਨ ਵੀ ਦਿਖਾਵਾਂਗੇ ਜਿੱਥੇ ਕੋਈ ਇੱਟ ਵੀ ਨਹੀਂ ਲੱਗੀ ਤੇ ਇੱਟ ਲੱਗਣ ਤੋਂ ਪਹਿਲਾਂ ਹੀ ਆਹ ਸਬੂਤ ਹੈ ਜੀ, ਆਹ ਬਿੱਲ ਵੀ ਕੱਟੇ ਗਏ ਨੇ ਤੇ ਬਿੱਲ ਕੱਟਿਆਂ ਨੂੰ ਵੀ ਅੱਜ ਚਾਰ ਤੋਂ ਛੇ ਮਹੀਨੇ ਹੋ ਚੁੱਕੇ ਨੇ, ਇੱਟ ਇੱਕ ਵੀ ਨਹੀਂ ਲੱਗੀ। ਹੋਰ ਕੀ ਮੰਗ ਚਾਹੁੰਦੇ ਹੋ ਤੇ ਕੀ ਕਾਰਵਾਈ ਹੈ ਜੀ?
ਇਹ ਜੀ ਪਝੱਤਰ ਹਜ਼ਾਰ ਦੇ ਕਰੀਬ ਜਿਹੜੇ ਨੇ ਇਹ ਬਿੱਲ ਇਹਨਾਂ ਨੇ ਪਾਏ ਹੋਏ ਨੇ ਵਿੱਚ ਲੇਬਰ, ਉੱਥੇ ਇੱਕ ਵੀ ਇੱਟ ਨਹੀਂ ਲੱਗੀ।
ਕਾਗਜ਼ਾਂ ਦੇ ਟਰੈਕ ਹਜੇ ਬਣਿਆ ਹੀ ਨਹੀਂ।
ਔਰ ਜਿਹੜੇ ਉਹ ਪੈਸੇ ਆਏ ਸੀ ਗ੍ਰਾਂਟ ਜਿਹੜੀ, ਉਹ ਟਰੈਕ ਵਾਸਤੇ ਗ੍ਰਾਂਟ ਆਈ ਸੀ, ਉੱਥੇ ਇੱਕ ਵੀ ਇੱਟ ਨਹੀਂ ਲੱਗੀ ਹੈ। ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਇਹ ਬਿਲਕੁਲ ਜਿੰਨੇ ਪੈਸੇ ਸਾਰੇ ਡਾਇਰੈਕਟ ਹੀ ਖਾ ਗਏ ਨੇ।
ਉਹਨੂੰ ਤੁਸੀਂ ਗਰਾਊਂਡ ਨੂੰ ਪੱਕਾ ਕਹਿ ਰਹੇ ਹੋ ਜਾਂ ਟਰੈਕ ਵਾਸਤੇ ਆਈ ਸੀਗੀ?
ਇਹ ਟਰੈਕ ਵਾਸਤੇ ਜੀ,
ਟਰੈਕ ਵਾਸਤੇ ਆਈ। ਟਰੈਕ ਵਾਸਤੇ, ਹਾਂਜੀ ਹਾਂ।
ਟਰੈਕ ਵਾਸਤੇ ਆਈ ਸੀ। ਕਿੰਨੀ ਇੱਟ ਆਈ ਸੀ ਉਹ?
ਉਹ ਦੋ ਲੱਖ ਦੋ ਲੱਖ ਦੋ ਲੱਖ ਅੱਸੀ ਹਜ਼ਾਰ ਦਾ, ਪੰਜ ਹਜ਼ਾਰ ਇਹ ਟਿੱਕ ਆਈ ਹੈ ਜੀ ਤੇ ਛਪੰਜਾ ਸੌ ਇੱਕ ਇੱਟ ਹੈ ਜੀ,
ਉਹ ਇਹਦੇ ਚ ਲਿਖੇ ਜੀ ਇਹਨਾਂ ਨੇ ਪੰਜ ਹਜ਼ਾਰ ਇਹ ਇੱਟ ਹੈ ਜੀ, ਛਪੰਜਾ ਸੌ ਇੱਟ ਇੱਕ ਹੈ ਜੀ।
ਪੰਜ ਹਜ਼ਾਰ ਇੱਕ ਆਈ ਹੈ, ਛਪੰਜਾ ਸੌ ਇੱਕ ਆਈ ਹੈ।
ਹਾਂਜੀ ਹਾਂਜੀ
ਸਾਢੇ ਦਸ ਹਜ਼ਾਰ ਇੱਟ ਹੈ ਜੀ,
ਕਹਿਣ ਦਾ ਮਤਲਬ ਹੈ ਜੀ ਪੰਜ ਹਜ਼ਾਰ ਇੱਟ ਇੱਕ ਆਈ ਹੈ ਤੇ ਛਪੰਜਾ ਸੌ ਇੱਟ ਇੱਕ ਆਈ ਹੈ ਤੇ
ਹਾਂਜੀ
ਸਾਢੇ ਦਸ ਹਜ਼ਾਰ
ਉੱਥੇ ਸਾਢੇ ਦਸ ਹਜ਼ਾਰ ਇੱਟ ਦੇ ਵਿੱਚੋਂ ਅੱਜ ਉੱਥੇ ਗਰਾਊਂਡ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ ਕਿ ਵੀ ਇੱਕ ਟੋਟਾ ਵੀ ਇੱਟ ਦਾ ਨਹੀਂ ਹੈ ਤੇ ਗਿਆਰਾਂ ਹਜ਼ਾਰ ਇੱਟ ਖਪਾ ਚੁੱਕੀ ਹੈ।
ਹਾਂਜੀ।
ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ, ਅਪੀਲ ਹੈ ਕਿ ਵੀ ਇਸ ਦੀ ਜਾਂਚ ਵਿਜੀਲੈਂਸ ਵਿਭਾਗ ਤੋਂ ਕਰਾਈ ਜਾਵੇ ਤਾਂ ਜੋ ਇਹ ਜਿਹੇ ਭ੍ਰਸ਼ਟਾਚਾਰ ਬਾਬੂਆਂ ਨੂੰ ਜੇਲ੍ਹਾਂ ਅੰਦਰ ਸਿੱਟਿਆ ਜਾਵੇ, ਨੱਥ ਪਾਈ ਜਾਵੇ ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹਾ ਭ੍ਰਸ਼ਟਾਚਾਰ ਕਰਨ ਦੀ ਨਾ ਸੋਚੇ। ਹੋਰ ਕੀ ਮੰਗ ਚਾਹੁੰਦੇ ਹੋ ਜੀ?
ਇਹ ਇੱਟਾਂ ਵੀ ਔਰ ਜਿਹੜੀ ਵਿਦ ਲੇਬਰ ਸਾਰਾ ਕੁਝ ਖਾ ਗਏ ਜੀ, ਉਹ ਕੁਝ ਵੀ ਨਹੀਂ ਲੱਗਿਆ ਹੋਇਆ ਉੱਥੇ
ਤੇ ਇੱਥੇ ਸਾਨੂੰ ਭਰਾ ਦੱਸ ਰਹੇ ਨੇ ਇੱਟਾਂ ਤੋਂ ਇਲਾਵਾ ਜੋ ਉਹਦਾ ਮਟੀਰੀਅਲ ਸੀ, ਰੇਤਾ, ਬਜਰੀ, ਸੀਮੈਂਟ, ਉਸ ਤੋਂ ਇਲਾਵਾ ਕਿ ਵੀ ਇਹ ਵੀ ਮਟੀਰੀਅਲ ਖਾ ਗਏ ਨੇ ਤੇ ਉੱਥੇ ਲੱਗਿਆ
ਲੇਬਰ।
ਵਿਦ ਲੇਬਰ ਸਾਰਾ ਕੁਝ ਹੀ ਖਾ ਗਏ ਉਹ।
ਕੁਝ ਵੀ ਨਹੀਂ ਹੈ ਜੀ। ਤੇ ਗੱਲ ਕਰ ਰਹੇ ਸੀਗੇ ਆਪਾਂ ਵੇਸਟ ਪਲਾਂਟ ਦੀ, ਤੇ ਵੇਸਟ ਪਲਾਂਟ ਤੇ ਆ ਜਾਈਏ
ਵੇਸਟ ਪਲਾਂਟ ਦਾ ਪਝੱਤਰ ਹਜ਼ਾਰ ਰੁਪਈਆ ਹੈਗਾ, ਵੀਹ ਤੋਂ ਤੀਹ ਹਜ਼ਾਰ ਰੁਪਈਆ ਲੱਗਿਆ ਸਾਰਾ ਹੀ।
ਜੀ।
ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਜੀ,
ਇਹਦੇ ਸੰਬੰਧ ਦੇ ਵਿੱਚ ਮੈਂ ਕੰਪਲੇਂਟ ਵੀ ਕਰੀ ਹੈ ਬੀ ਡੀ ਓ ਸਾਹਿਬ ਨੂੰ।
ਵੀਡੀਓ ਸਾਹਿਬ ਨੂੰ ਕੰਪਲੇਂਟ ਕੀਤੀ, ਉਹਦਾ ਕੋਈ ਅਸਰ ਹੋਇਆ?
ਉਸ ਤੋਂ ਬਾਅਦ ਪੀ ਓ ਸਾਹਿਬ ਨੂੰ ਉਹਨਾਂ ਨੇ ਮਾਰ ਕਰਤੀ। ਪੀ ਓ ਸਾਹਿਬ ਕੋਲ ਮੈਂ ਗਿਆ, ਉਹ ਆ ਜਾਓ ਆ ਜਾਓ ਵਗ ਜਾਓ ਆ ਜਾਓ ਵਗ ਜਾਓ, ਕੋਈ ਕਾਰਵਾਈ ਨਹੀਂ ਹੋਈ।
ਯਾਨੀ ਕੋਈ ਕਾਰਵਾਈ ਨਹੀਂ ਕਰ ਰਹੇ, ਯਾਨੀ ਖਾਨਾ ਪੂਰਤੀ ਸਿਰਫ
ਕੋਈ ਤਸੱਲੀ ਬਖਸ਼ ਕਾਰਵਾਈ ਨਹੀਂ ਕੀਤੀ ਹੈ।
ਹਾਂਜੀ ਹਾਂ,
ਪੁਰਾਣੀ ਕਹਾਵਤ ਹੈ, ਆਲੂਆਂ ਤੋਂ ਮਿੱਟੀ ਉਤਾਰ ਰਹੇ ਨੇ।
ਹਾਂਜੀ ਹਾਂ,
ਬਸ ਮੈਂ ਤਾਂ ਮਿੱਟੀ ਵੀ ਨਹੀਂ ਲਾਉਂਦੇ ਜੀ, ਉਹ ਚਾੜੀ ਜਾਂਦੇ ਆ ਮਿੱਟੀ ਆਲੂਆਂ 'ਤੇ।
ਜੀ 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 ਜੀ।
ਹਾਂਜੀ,
ਤੇ ਹੋਰ ਕੀ ਮੰਗ ਚਾਹੁੰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਕਰਪਸ਼ਨ ਕਰੀ ਹੈ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਕਿਉਂਕਿ ਇਸ ਤਰ੍ਹਾਂ ਜੀ ਜਿਹੜਾ ਦੇਖੋ ਤਕਰੀਬਨ ਜਿੰਨੇ ਵੀ ਪਿੰਡ ਨੇ, ਪਿੰਡਾਂ ਦੇ ਵਿੱਚ ਹੁਣ ਇਹ ਜਿਹੜੇ ਕਲੱਬ ਆਏ ਨੇ ਅੱਗੇ ਔਰ ਉਹ ਗਰਾਊਂਡ ਬਣਾਉਣੇ ਉਹਨਾਂ ਨੇ ਸ਼ੁਰੂ ਕੀਤੇ ਨੇ। ਇਹ ਮੁੰਡੇ ਸਾਰੇ ਨੌਜਵਾਨ ਨੇ, ਇਹਨਾਂ ਨੇ ਵੀ ਮੰਗ ਕੀਤੀ ਸੀ ਪਿੱਛੇ ਕਿ ਸਾਨੂੰ ਗਰਾਊਂਡ ਚਾਹੀਦਾ। ਇਹ ਗਰਾਊਂਡ ਢਾਈ ਕਿੱਲਿਆਂ ਦਾ ਜਿਹੜਾ ਸੀ ਪੰਚਾਇਤ ਵੱਲੋਂ ਜਿਹੜਾ ਦਿੱਤਾ ਗਿਆ ਤੇ ਉਹਦੇ ਉੱਪਰ ਮਿੱਟੀ ਪਾ ਕੇ ਤੇ ਹੋਰ ਉਹਨੂੰ ਬਿਲਕੁਲ ਤਿਆਰ ਕੀਤਾ ਗਿਆ ਸੀ। ਤੇ ਇਹ ਜਿਹੜੀ ਹੁਣ ਗ੍ਰਾਂਟ ਆਈ ਹੈ ਪਝੱਤਰ ਹਜ਼ਾਰ ਰੁਪਏ ਦੀ ਟਰੈਕ ਵਾਸਤੇ ਆਈ ਸੀ, ਉਹ ਇਹ ਬਿਲਕੁਲ ਬਿਲਕੁਲ ਇਹ ਖਾ ਚੁੱਕੇ ਨੇ।
ਦੋ ਅੱਸੀ ਦੀ ਸੀ, ਦੋ ਅੱਸੀ ਦੀ ਪਝੱਤਰ ਹਜ਼ਾਰ ਜੋ ਖੁਰਦ ਬੁਰਦ ਕਰਤਾ ਇਹਨਾਂ ਨੇ।
ਪਝੱਤਰ ਹਜ਼ਾਰ ਦੀਆਂ ਜਿਹੜੀਆਂ ਆਨਲਾਈਨ ਪੇਮੈਂਟਾਂ ਹੋਈਆਂ ਸੀ, ਟੋਟਲ ਜਿਹੜੀ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਗ੍ਰਾਂਟ ਸੀ ਜੀ।
ਤੁਹਾਨੂੰ ਜਿਹੜਾ ਇਹ ਤੁਸੀਂ ਟਰੈਕ ਦਾ ਔਰ ਗਰਾਊਂਡ ਦਾ ਮਾਮਲਾ ਕਹਿ ਰਹੇ ਹੋ, ਤੁਹਾਨੂੰ ਕਦੋਂ ਪਤਾ ਲੱਗਿਆ ਇਸ ਦਾ?
ਇਹ ਸਾਨੂੰ ਹੁਣੀ ਪਤਾ ਲੱਗਾ ਜੀ, ਜਦੋਂ ਸਾਨੂੰ ਪਤਾ ਲੱਗਿਆ ਉਹ
ਕੋਈ ਕਹਿ ਸਕਦਾ ਇੱਕ ਦੋ ਦਿਨਾਂ ਦੇ ਵਿੱਚ?
ਨਹੀਂ, ਤਕਰੀਬਨ ਦੋ ਤਿੰਨ ਮਹੀਨਿਆਂ ਤੋਂ।
ਦੋ ਤਿੰਨ ਮਹੀਨਿਆਂ ਤੋਂ।
ਇਹ ਦੋ ਤਿੰਨ ਕੁ ਮਹੀਨਿਆਂ ਤੋਂ।
ਫਿਰ ਤੁਸੀਂ ਇਹਦੇ ਵਾਸਤੇ ਕੋਈ ਭੱਜ ਆਹ ਹੈ ਜੀ ਉਹ ਪਿੰਡ ਖੱਤਰੀ ਵਾਲੇ ਦਾ ਗਰਾਊਂਡ, ਜਿੱਥੇ ਕਿ ਵੀ ਸਾਢੇ ਦਸ ਹਜ਼ਾਰ ਇੱਟ ਆ ਕਿ ਵੀ ਲੋਕ ਖਪਤ ਹੋ ਚੁੱਕੀ ਹੈ, ਸਾਢੇ ਦਸ ਹਜ਼ਾਰ ਇੱਟ। ਕਿ ਵੀ ਇੱਥੇ ਮੁੱਖ ਮੰਤਰੀ ਸਾਹਿਬ ਕਿ ਵੀ ਵਿਜੀਲੈਂਸ ਵਿਭਾਗ ਤੋਂ ਜਾਂਚ ਕਰਵਾਈ ਜਾਵੇ, ਕਿੱਥੇ ਆ ਉਹ ਸਾਢੇ ਦਸ ਹਜ਼ਾਰ ਇੱਟ, ਕਿੱਥੇ ਨੇ ਉਹ ਸੈਂਕੜੇ ਥੈਲੇ ਸੀਮੈਂਟ ਦੇ, ਸੈਂਕੜਿਆਂ ਕਿ ਵੀ ਜਿਹੜੇ ਗੱਡੀਆਂ ਰੇਤੇ ਦੀਆਂ ਲੱਗੀਆਂ ਨੇ, ਸੀਮੈਂਟ, ਰੇਤਾ, ਬਜਰੀ ਲੱਗੀ ਹੈ, ਇੱਕ ਵੀ ਇੱਟ ਨਹੀਂ ਲੱਗੀ। ਸਾਢੇ ਦਸ ਹਜ਼ਾਰ ਇੱਟ ਖਪਾ ਦਿੱਤੀ ਹੈ ਇਸ ਗਰਾਊਂਡ ਦੇ ਟਰੈਕ ਤੇ। ਅਸੀਂ ਖੜੇ ਆ ਖੱਤਰੀ ਵਾਲਾ ਪਿੰਡ ਦੇ ਟਰੈਕ ਤੇ, ਜਿੱਥੇ ਕਿ ਵੀ ਸਾਢੇ ਦਸ ਹਜ਼ਾਰ ਇੱਟ ਸਰਕਾਰੀ ਬਾਬੂਆਂ ਦੀ ਜੇਬ ਦੇ ਵਿੱਚ ਪਈ ਆ, ਸਣੇ ਮਟੀਰੀਅਲ, ਸਣੇ ਲੇਬਰ। ਮੁੱਖ ਮੰਤਰੀ ਸਾਹਿਬ ਉਹਨਾਂ ਸਰਕਾਰੀ ਬਾਬੂਆਂ ਦੀ ਜੇਬਾਂ ਦੇ ਵਿੱਚੋਂ ਕਢਵਾ ਕੇ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ, ਜਿਨ੍ਹਾਂ ਨੇ ਸਾਢੇ ਦਸ ਹਜ਼ਾਰ ਇੱਟ ਦੇ ਉੱਤੇ ਲੱਗਿਆ ਮਟੀਰੀਅਲ, ਸਣੇ ਲੇਬਰ ਖਾ ਗਏ ਨੇ। ਤੇ ਸਾਡੇ ਨਾਲ ਨੌਜਵਾਨ ਪਿੰਡ ਦੇ ਖੜੇ ਨੇ, ਕਹਿੰਦੇ ਕਿ ਵੀ ਅਸੀਂ ਕਿਹੜੇ ਟਰੈਕ ਤੇ ਭੱਜੀਏ, ਜਿੱਥੇ ਕਿ ਵੀ ਪੰਚਾਇਤਾਂ ਦਾ ਤਾਂ ਆ, ਬੜੀ ਭੱਜ ਨੱਠ ਕੀਤੀ ਆ, ਪਰ ਸਰਕਾਰੀ ਬਾਬੂਆਂ ਨੇ ਸਾਨੂੰ ਰਾਹ ਨਹੀਂ ਦਿੱਤਾ। ਸਾਢੇ ਦਸ ਹਜ਼ਾਰ ਇੱਟ ਸਣੇ ਮਟੀਰੀਅਲ, ਰੇਤਾ, ਬਜਰੀ, ਪਤਾ ਨਹੀਂ ਕੀ ਕੀ ਉਹਦੇ ਤੇ ਲੇਬਰਾਂ ਲੱਗੀਆਂ ਨੇ। ਤੁਸੀਂ ਦੇਖ ਸਕਦੇ ਹੋ, ਸਬੂਤ ਸਮੇਤ ਪੇਸ਼ ਹੈ ਤੁਹਾਡੇ ਅੱਗੇ ਖੱਤਰੀ ਵਾਲੇ ਦਾ ਟਰੈਕ, ਜਿੱਥੇ ਕਿ ਵੀ ਇੱਕ ਵੀ ਇੱਟ ਨਹੀਂ ਲੱਗੀ ਹੋਈ। ਸਾਡੇ ਨਾਲ ਭਰਾ ਮੌਜੂਦ ਨੇ, ਦੱਸਣਗੇ। ਹਾਂਜੀ ਕੁਲਵਿੰਦਰ ਜੀ।
ਹਾਂਜੀ, ਇਹ ਉਹੀ ਹੈ ਜੀ, ਇੱਥੇ ਸਾਢੇ ਦਸ ਹਜ਼ਾਰ ਇੱਟ ਦੇ ਬਿੱਲ ਇਹਨਾਂ ਨੇ ਆਨਲਾਈਨ ਕਰੇ ਨੇ ਤੇ ਲੱਗਿਆ ਇੱਥੇ ਕੁਝ ਵੀ ਨਹੀਂ ਹੈਗਾ। ਤੇ ਪਿੱਛੇ ਜੇ ਸੈਕਟਰੀ ਸਾਹਿਬ ਨੂੰ
ਤੁਹਾਡੇ ਜਿਹੜਾ ਸੈਕਟਰੀ ਆ ਉਹਦਾ ਕੀ ਨਾਮ ਹੈ?
ਬਲਜਿੰਦਰ ਜੀ।
ਬਲਜਿੰਦਰ ਨਾਲ ਗੱਲ ਕੀਤੀ ਫਿਰ ਤੁਸੀਂ ਕੋਈ?
ਬਲਜਿੰਦਰ ਨਾਲ ਵੀ ਗੱਲ ਕੀਤੀ ਹੈ ਜੀ, ਉਹ ਕਹੀ ਜਾਂਦੇ ਨੇ, ਕਹਿੰਦੇ ਜੀ ਸ਼ੈਰੀ ਨੂੰ ਪਤਾ ਜੀ, ਸ਼ੈਰੀ ਨੂੰ ਪੁੱਛਦੇ ਆ, ਉਹ ਕਹਿੰਦੇ ਜਫਰ ਖਾਨ ਨੂੰ ਪਤਾ ਜੀ। ਬਸ ਇਦਾਂ ਹੀ ਰੌਲਾ ਰੌਲਾ।
ਯਾਨੀ ਕੋਈ ਰਾਹ ਨਹੀਂ ਦੇ ਰਹੇ।
ਨਾ ਜੀ ਨਾ।
ਮੁੱਖ ਮੰਤਰੀ ਸਾਹਿਬ, ਤੁਸੀਂ ਦੇਖ ਰਹੇ ਹੋ ਖੱਤਰੀ ਵਾਲੇ ਦਾ ਟਰੈਕ, ਜਿੱਥੇ ਸਾਢੇ ਦਸ ਹਜ਼ਾਰ ਇੱਟ ਸਰਕਾਰੀ ਬਾਬੂ ਸਣੇ ਮਟੀਰੀਅਲ ਖਾ ਗਏ ਨੇ। ਇਸ ਦੀ ਜਾਂਚ ਵਿਜੀਲੈਂਸ ਵਿਭਾਗ ਤੋਂ ਕਰਾਈ ਜਾਵੇ। ਸਾਢੇ ਦਸ ਹਜ਼ਾਰ ਇੱਟ, ਰੇਤਾ, ਬਜਰੀ, ਸੀਮੈਂਟ ਤੇ ਹੋਰ ਲੇਬਰਾਂ ਤੱਕ ਖਾ ਗਏ ਨੇ ਸਰਕਾਰੀ ਬਾਬੂ। ਇਹ ਉਹ ਟਰੈਕ ਜਿਹੜਾ ਕਿ ਵੀ ਦੱਸਿਆ ਗਿਆ ਹੈ, ਪਿੰਡ ਵਾਸੀਆਂ ਨੇ, ਭਰਾਵਾਂ ਨੇ ਦੱਸਿਆ, ਪਿੰਡ ਦੀ ਪੰਚਾਇਤ ਨੇ ਦੱਸਿਆ, ਸਾਢੇ ਦਸ ਹਜ਼ਾਰ ਇੱਟ ਦੇ ਉੱਤੇ ਹੋਰ ਪਤਾ ਨਹੀਂ ਪੰਚਾਇਤ ਨੇ ਕਿੰਨੇ ਕੁ ਖਰਚੇ ਪਾਏ ਹੋਣੇ ਨੇ ਸਰਕਾਰੀ ਬਾਬੂ ਨੇ। ਕਿ ਵੀ ਪੰਚਾਇਤ ਨੇ ਦੱਸਿਆ ਕਿ ਵੀ ਇਸ ਤੇ ਹੋਰ ਜਿੰਨੇ ਵੀ ਖਰਚੇ ਆਏ ਨੇ ਉਹਦੀ ਜਾਂਚ ਵਿਜੀਲੈਂਸ ਵਿਭਾਗ ਤੋਂ ਕਰਾਈ ਜਾਵੇ। ਹਾਂਜੀ ਸੁਖਦੇਵ ਜੀ।
ਹਾਂਜੀ, ਇਹ ਜਿਹੜਾ ਜੀ ਗਰਾਊਂਡ ਗਰਾਊਂਡ ਦੇ ਵਾਸਤੇ ਜਿਹੜੀ ਗ੍ਰਾਂਟ ਆਈ ਸੀ, ਉਹਦੇ 'ਚੋਂ ਪਝੱਤਰ ਹਜ਼ਾਰ ਰੁਪਏ ਦੀ ਆਨਲਾਈਨ ਪੇਮੈਂਟ ਹੋ ਚੁੱਕੀ ਹੈ। ਔਰ ਉਹ ਹੈ ਕਿ ਟਰੈਕ ਵਾਸਤੇ ਜਿਹੜੀ ਇੱਟਾਂ ਆਈਆਂ ਸੀ ਦਸ ਹਜ਼ਾਰ ਦੇ ਕਰੀਬ ਇੱਟ, ਇੱਥੇ ਇੱਕ ਵੀ ਇੱਟ ਨਹੀਂ ਲੱਗੀ ਹੈ ਜੀ। ਇੱਟਾਂ ਵੀ ਖਾ ਗਏ, ਲੇਬਰ ਵੀ ਖਾ ਗਏ ਔਰ ਮਟੀਰੀਅਲ ਵੀ ਖਾ ਗਏ। ਇੱਕ ਪਾਸੇ ਤਾਂ ਦੇਖੋ ਸਰਕਾਰ ਜਿਹੜੀ ਹੈ ਉਹ ਜ਼ੀਰੋ ਟੋਲਰੈਂਸ ਕਹਿੰਦੀ ਹੈ ਕਿ ਬਿਲਕੁਲ ਕੱਟੜ ਇਮਾਨਦਾਰ ਸਰਕਾਰ ਹੈ, ਔਰ ਸਾਡੇ ਇੱਥੇ ਦੇਖੋ ਜੀ ਬਿਲਕੁਲ ਇਹ ਸਾਰਾ ਕੁਝ ਇਹ ਖਾ ਗਏ ਨੇ ਮੁਲਾਜ਼ਮ। ਸਰਕਾਰ ਤੋਂ ਅਸੀਂ ਮੰਗ ਚਾਹੁੰਦੇ ਹਾਂ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਦੇਖੋ ਪੌਦੇ ਲਾ ਕੇ ਇਹਨੂੰ ਗਰਾਊਂਡ ਨੂੰ ਹਰਿਆ ਭਰਿਆ ਬਣਾ ਰਹੇ ਹਾਂ ਕਿ ਬੱਚਿਆਂ ਵਾਸਤੇ ਗਰਾਊਂਡ ਤਿਆਰ ਹੋਵੇ।
ਤੇ ਦੂਜੇ ਪਾਸੇ ਜਿਹੜੇ ਮੁਲਾਜ਼ਮ ਨੇ, ਉਹ ਇਸ ਤਰੀਕੇ ਨਾਲ ਇਹਨੂੰ ਗਰਾਊਂਡ ਨੂੰ ਖਾਣ ਨੂੰ ਲੱਗੇ ਹੋਏ ਨੇ।
ਏਸੀ ਦਫ਼ਤਰਾਂ 'ਚ ਬੈਠ ਕੇ ਰੁਪਈਏ ਸਮੇਤ ਸਭ ਕੁਝ ਖਾ ਗਏ ਨੇ, ਮਟੀਰੀਅਲ, ਇੱਟਾਂ, ਰੇਤਾ, ਬਜਰੀ ਸਭ ਕੁਝ ਖਾ ਗਏ।
ਅਗਰ ਜਾਂਚ ਨਾ ਹੋਵੇ ਜੀ, ਇਹ ਤਾਂ ਇਸ ਤੋਂ ਇਲਾਵਾ ਜਿਹੜੀ ਹੋਰ ਗ੍ਰਾਂਟ ਆਊਗੀ ਉਹ ਵੀ ਖਾ ਜਾਣਗੇ। ਇੱਥੇ ਤਾਂ ਕੁਝ ਵੀ ਨਹੀਂ ਬਣਨਾ ਹੈ ਜੀ। ਬੇਨਤੀ ਹੈ ਕਿ ਇਹਦੀ ਜਾਂਚ ਕਰਵਾਈ ਜਾਵੇ, ਜਿਹੜੇ ਮੁਲਾਜ਼ਮ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਹਾਂਜੀ ਹਾਂਜੀ, ਔਰ ਵਿਜੀਲੈਂਸ ਤੋਂ ਜਾਂਚ ਹੋਣੀ ਚਾਹੀਦੀ ਹੈ ਇਹਦੀ, ਬਿਲਕੁਲ ਇਹ ਕਲੀਅਰ ਹੋਣਾ ਚਾਹੀਦਾ ਹੈ।
ਜੇਲ੍ਹਾਂ 'ਚ ਸਿੱਟਿਆ ਜਾਵੇ ਉਹਨਾਂ ਨੂੰ।
ਇੱਕ ਪਿੱਛੇ ਜੇ ਸਾਡੇ ਮਨਰੇਗਾ ਦੇ ਵਿੱਚੋਂ ਗਲੀ ਬਣਾਈ ਹੈ ਇਹਨਾਂ ਨੇ, ਉਹਦੇ ਵਿੱਚ ਵੀ ਲੱਖਾਂ ਰੁਪਏ ਦਾ ਘਪਲਾ ਹੈ। ਉਹ ਵੀ ਮੈਂ ਵੀਡੀਓ ਦਫ਼ਤਰ ਨੂੰ ਕਈ ਵਾਰ ਕਹਿ ਚੁੱਕਿਆ, ਦਰਖਾਸਤਾਂ ਵੀ ਦਿੱਤੀਆਂ ਨੇ, ਉਸ ਦੇ ਉੱਪਰ ਵੀ ਕੋਈ ਕਾਰਵਾਈ ਨਹੀਂ ਕਰੀ ਹੈਗੀ ਇਹਨਾਂ ਨੇ। ਘਪਲੇ ਬਹੁਤ ਨੇ, ਮੈਂ ਦਰਖਾਸਤਾਂ ਬਹੁਤ ਦਿੱਤੀਆਂ ਹੋਈਆਂ ਪਰ ਉਹਨਾਂ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਅਸੀਂ ਅਪੀਲ ਕਰਦੇ ਹਾਂ ਕਿ ਵੀ ਖੱਤਰੀ ਵਾਲਾ ਪਿੰਡ ਦੇ ਵਿੱਚ ਜਿੰਨੇ ਵਿਕਾਸ ਦੇ ਕੰਮ ਹੋਏ ਨੇ, ਵਿਜੀਲੈਂਸ ਵਿਭਾਗ ਇਹਦੀ ਜਾਂਚ ਕਰੇ, ਜਾਂਚ ਦੇ ਵਿੱਚ ਸੌ ਪਰਸੈਂਟ ਸਹੀ ਪਾਇਆ ਜਾਵੇਗਾ। ਅਸੀਂ ਸਬੂਤ ਪਹਿਲਾਂ ਇਹ ਦੇ ਰਹੇ ਹਾਂ ਕਿ ਵੀ ਟਰੈਕ ਦੇ ਉੱਤੇ ਜਿਹੜੀ ਇੱਟ ਲੱਗਣੀ ਸੀ ਉਹ ਤੱਕ ਖਾ ਗਏ ਨੇ।
ਹਾਂਜੀ,
ਵੀ ਇਹੀ ਹੈ ਵੀ ਸਾਡਾ ਕੰਮ ਹੋਵੇ ਜੀ, ਵੀ ਸਾਡੇ ਟਰੈਕ ਆ ਜੋ ਬਣਨਾ ਚਾਹੀਦਾ, ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ। ਹੋਰ ਤਾਂ ਜੀ ਸਾਰੇ ਪੈਸੇ ਖਾਈ ਜਾਂਦੇ ਨੇ ਬਸ ਮੁਲਾਜ਼ਮ ਹੈ ਜੀ, ਉਰੇ ਕੋਈ ਆਉਂਦਾ ਨਹੀਂ ਜੀ, ਅਸੀਂ ਜਾਂਦੇ ਹਾਂ ਸਾਨੂੰ ਰਾਹ ਨਹੀਂ ਪਾਉਂਦੇ ਹੈਗੇ। ਪਹਿਲਾਂ ਇੱਕ ਸਾਡਾ ਸਤਾਸੀ ਹਜ਼ਾਰ ਪੰਜ ਸੌ ਰੁਪਈਆ ਜੀ, ਉਹ ਅਸੀਂ ਸੈਕਟਰੀ ਨੂੰ ਪੁੱਛਦੇ ਹਾਂ, ਸੈਕਟਰੀ ਕਹਿੰਦਾ ਉਹਨੂੰ ਪੁੱਛੋ ਉਹਨੂੰ ਪੁੱਛੋ, ਕਿਉਂਕਿ ਸਾਡਾ ਇਹਦਾ ਪੰਚਾਇਤੀ ਉਹ 'ਚੋਂ ਤੀ ਉਹ ਪੈਸਾ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਕਿਹਦੇ ਲਵੇ ਹੈ। ਇਹਦੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਬਸ।
ਇਹ ਗਰਾਊਂਡ ਢਾਈ ਕਿੱਲਿਆਂ ਦਾ ਜਿਹੜਾ ਸੀ ਪੰਚਾਇਤ ਵੱਲੋਂ ਜਿਹੜਾ ਦਿੱਤਾ ਗਿਆ ਤੇ ਉਹਦੇ ਉੱਪਰ ਮਿੱਟੀ ਪਾ ਕੇ ਤੇ ਹੋਰ ਉਹਨੂੰ ਬਿਲਕੁਲ ਤਿਆਰ ਕੀਤਾ ਗਿਆ ਸੀ। ਤੇ ਇਹ ਜਿਹੜੀ ਹੁਣ ਗ੍ਰਾਂਟ ਆਈ ਹੈ ਪਝੱਤਰ ਹਜ਼ਾਰ ਰੁਪਏ ਦੀ ਟਰੈਕ ਵਾਸਤੇ ਆਈ ਸੀ, ਉਹ ਇਹ ਬਿਲਕੁਲ ਬਿਲਕੁਲ ਇਹ ਖਾ ਚੁੱਕੇ ਨੇ।
ਦੋ ਅੱਸੀ ਦੀ ਸੀ, ਦੋ ਅੱਸੀ ਦੀ, ਪਝੱਤਰ ਹਜ਼ਾਰ ਜੋ ਖੁਰਦ ਬੁਰਦ ਕਰਤਾ ਇਹਨਾਂ ਨੇ।
ਪਝੱਤਰ ਹਜ਼ਾਰ ਦੀਆਂ ਜਿਹੜੀਆਂ ਆਨਲਾਈਨ ਪੇਮੈਂਟਾਂ ਹੋਈਆਂ ਸੀ, ਟੋਟਲ ਜਿਹੜੀ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਗ੍ਰਾਂਟ ਸੀ ਜੀ।
ਤੁਹਾਨੂੰ ਜਿਹੜਾ ਇਹ ਤੁਸੀਂ ਟਰੈਕ ਦਾ ਔਰ ਗਰਾਊਂਡ ਦਾ ਮਾਮਲਾ ਕਹਿ ਰਹੇ ਹੋ, ਤੁਹਾਨੂੰ ਕਦੋਂ ਪਤਾ ਲੱਗਿਆ ਇਸ ਦਾ?
ਇਹ ਸਾਨੂੰ ਹੁਣੀ ਪਤਾ ਲੱਗਾ ਜੀ, ਜਦੋਂ ਸਾਨੂੰ ਪਤਾ ਲੱਗਿਆ ਉਹ
ਕੋਈ ਕਹਿ ਸਕਦਾ ਇੱਕ ਦੋ ਦਿਨਾਂ ਦੇ ਵਿੱਚ, ਦੋ ਤਿੰਨ
ਨਹੀਂ, ਤਕਰੀਬਨ ਦੋ ਤਿੰਨ ਮਹੀਨਿਆਂ ਤੋਂ।
ਇਹ ਦੋ ਤਿੰਨ ਕੁ ਮਹੀਨਿਆਂ ਤੋਂ
ਮਹੀਨਿਆਂ ਤੋਂ। ਫਿਰ ਤੁਸੀਂ ਇਹਦੇ ਵਾਸਤੇ ਕੋਈ ਭੱਜ ਨੱਠ ਨਹੀਂ ਕੀਤੀ ਬਈ ਉੱਥੇ ਤਾਂ ਕੁਝ ਵੀ ਨਹੀਂ ਮਟੀਰੀਅਲ ਲੱਗਿਆ ਤੇ ਤੁਸੀਂ
ਦਫ਼ਤਰ ਵਾਲਿਆਂ ਨੂੰ ਪੁੱਛਿਆ ਜੀ, ਉਹ ਕਹਿੰਦੇ ਜੇਈ ਸਾਹਿਬ ਨੂੰ ਪੁੱਛੋ, ਸ਼ਹਿਰੀ ਜੇਈ ਦਾ ਨਾਮ ਲੈਂਦੇ ਆ ਸਾਰੇ।
ਦਫ਼ਤਰ ਜਾ ਕੇ ਇਹਦੀ।
ਯਾਨੀ ਕਹਿਣ ਦਾ ਮਤਲਬ ਹੈ ਇੱਕ ਦੂਜੇ ਦੇ ਆਪਣੇ ਆਪਣੀ ਸਿੱਟੀ ਜਾਂਦੇ ਨੇ ਕਿ ਵੀ ਅਸੀਂ ਨਹੀਂ ਕੀਤਾ, ਅਸੀਂ ਨਹੀਂ ਕੀਤਾ।
ਇਹਦੇ ਵਿੱਚ ਇੱਕ ਮਨਰੇਗਾ ਜੇਈ ਜਸਰ ਖਾਨ ਤੇ ਇੱਕ ਟੈਕਨੀਕਲ ਜੇਈ ਹੈਗਾ ਆਪਣੇ ਪੰਚਾਇਤੀ ਰਾਜ ਦਾ, ਛੇ
ਖੜ ਜਾਓ। ਤੇ ਧਿਆਨ ਦੇ ਵਿੱਚ ਲਿਆ ਰਿਹਾ, ਮਨਰੇਗਾ ਦਾ ਸੈਕਟਰੀ ਕੀ ਨਾਮ ਦੱਸਿਆ ਜੀ?
ਮਨਰੇਗਾ ਦਾ ਜੇਈ ਜਸਰ ਖਾਨ ਤੇ ਆਪਣੇ ਪੰਚਾਇਤੀ ਰਾਜ ਦਾ ਜੇਈ ਹੈਗਾ ਸ਼ਹਿਰੀ ਬਾਂਸਲ।
ਜੀ ਜੱਸਰ ਖਾਨ, ਸ਼ਹਿਰੀ ਬਾਂਸਲ।
ਇਹ ਦੋਨੇ ਅਨਵੇਲੇਬਲ ਨੇ, ਦੋਨੋਂ ਹੀ ਕਰ ਰਹੇ ਨੇ ਜੋ ਕੁਛ ਕਰ ਰਹੇ ਨੇ ਸਿੱਧਾ ਸਿੱਧਾ।
ਕਿ ਵੀ ਜੇ ਕੋਈ ਸਰਕਾਰੀ ਜਾਂ ਵਿਜੀਲੈਂਸ ਵਿਭਾਗ ਜੇ ਪੁੱਛ ਪੜਤਾਲ ਕਰੇ ਤਾਂ ਇਹਨਾਂ ਤੋਂ ਕਰੇ, ਤਾਂ ਜੋ ਕਿ ਵੀ ਮਾਮਲਾ ਜਿਹੜਾ ਕਿ ਵੀ ਗੁੰਝਲਦਾਰ ਬਣਿਆ ਪਿਆ ਉਹਦੀ ਗੁੰਝਲਾਂ ਖੁੱਲ੍ਹ ਸਕਣ
ਹਾਂਜੀ, ਇਹਨਾਂ ਤੋਂ ਕਰ ਬਸ ਬਸ।
ਹਾਂਜੀ
ਹਾਂਜੀ
ਤੇ ਕਿ ਵੀ ਜਿਹੜਾ ਨੌਜਵਾਨਾਂ ਦੇ ਖੇਡ ਦੇ ਟਰੈਕ ਦੇ ਲਈ ਪੈਸਾ ਆਇਆ ਸੀ ਉਹ ਕੰਮ ਲਈ ਵਰਤੋਂ ਹੋ ਸਕੇ।
ਹਾਂਜੀ, ਆਪਾਂ
ਹਾਂਜੀ, ਵਰਤੋਂ ਹੋ।
ਤੇ ਤੁਹਾਨੂੰ ਦਿਖਾਵਾਂਗੇ ਉਹ ਗਰਾਊਂਡ ਵੀ ਤੇ ਆ ਵੇਸਟ ਪਲਾਂਟ ਵੀ ਦਿਖਾਉਂਦੇ ਆ, ਜਿੱਥੇ ਕਿ ਵੀ ਹਾਲੇ ਉਦਘਾਟਨ ਵੀ ਨਹੀਂ ਹੋਇਆ, ਉਹਨੂੰ ਵਰਤੋਂ 'ਚ ਵੀ ਨਹੀਂ ਲਿਆਂਦਾ ਗਿਆ ਤੇ ਉਹਦੇ ਤਰੇੜਾਂ ਵੀ ਆ ਚੁੱਕੀਆਂ ਨੇ ਤੇ ਭਰਾਵਾਂ ਨੇ ਦੱਸਿਆ ਕਿ ਵੀ ਉਂਗਲਾਂ ਹੱਥਾਂ ਨਾਲ ਹੀ ਉਹਦਾ ਸੀਮਿੰਟ ਉਤਰ ਰਿਹਾ।
ਉਹ ਬੀਬੀਆਂ ਵੀ ਆਈਆਂ, ਉਹਨਾਂ ਨੂੰ ਬੁਲਾ ਲੈਣੇ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ, ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ ਇੱਥੇ ਪਿੰਡ ਬੁਲਾਇਆ ਤੇ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਕਿ ਵੀ ਤੁਸੀਂ ਦੱਸਿਆ ਕਿ ਵੱਡੇ ਪੱਧਰ ਤੇ ਭ੍ਰਸ਼ਟਾਚਾਰ ਹੋਇਆ?
ਵੀਰ ਜੀ, ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਹੋਇਆ। ਸਰਕਾਰ ਨੇ ਬੜਾ ਪੈਸਾ ਦਿੱਤਾ, ਕੋਈ ਸਹੀ ਮਾਇਨੇ 'ਚ ਪੈਸਾ ਨਹੀਂ ਲੱਗਿਆ ਜੀ, ਤੇ ਗਰੀਬਾਂ ਦੀ ਉਰੇ ਕੋਈ ਸੁਣਵਾਈ ਨਹੀਂ ਹੁੰਦੀ। ਪਾਣੀ ਪੀਣ ਤੋਂ ਤੰਗ ਨੇ ਜੀ ਲੋਕ, ਨਰੇਗਾ ਦਾ ਉਰੇ ਕੋਈ ਕੰਮ ਨਹੀਂ ਚੱਲਦਾ ਜੀ, ਸਰਕਾਰੀ ਕੋਈ ਸਹੂਲਤ ਨਹੀਂ ਮਿਲਦੀ ਜੀ। ਸਾਨੂੰ ਦੋ ਸਾਲ ਹੋ ਗਏ ਜੀ ਪਟਵਾਰੀ ਦੇ ਮਗਰ, ਤਹਿਸੀਲਦਾਰਾਂ ਦੇ ਮਗਰ। ਸਾਡੇ ਪਲਾਟ ਆਏ ਹੋਏ ਨੇ ਜੀ ਤੇਰਾਂ ਬੰਦਿਆਂ ਦੇ, ਉਹ ਸਾਨੂੰ ਨਹੀਂ ਮਿਲੇ।
ਨਹੀਂ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਵੀ ਅ, ਸਰਕਾਰੀ ਬਾਬੂ ਆਪਕੇ ਦੁਆਰ, ਜਿਵੇਂ ਕਿ ਵੀ ਉੱਥੇ ਪਿੰਡਾਂ ਦੇ ਵਿੱਚ ਕੈਂਪ ਲੱਗਦੇ ਨੇ, ਇੱਥੇ ਕੋਈ ਕੰਮ ਨਹੀਂ ਹੋ ਰਿਹਾ ਤੁਹਾਡੇ ਫਿਰ?
ਕੋਈ ਕੰਮ ਨਹੀਂ ਹੋਇਆ ਜੀ। ਪਟਵਾਰੀ ਲਵੇ ਅਸੀਂ ਚੱਕਰ ਮਾਰ ਮਾਰ ਕੇ ਹੰਬ ਗਏ ਜੀ। ਅਸੀਂ ਨੇ ਉਹਦੀਆਂ ਮਿੰਨਤਾਂ ਕਰੀਆਂ। ਤੇਰਾਂ ਬੰਦਿਆਂ ਦੇ ਪਲਾਟ ਆਏ ਹੋਏ ਨੇ, ਲੋੜਵੰਦ ਬੰਦੇ ਨੇ, ਇੱਕ ਨੂੰ ਵੀ ਪਲਾਟ ਨਹੀਂ ਮਿਲਿਆ ਜੀ। ਕੋਈ ਸਾਡੇ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ ਜੀ। ਪਾਣੀ ਪੀਣ ਤੋਂ ਤੰਗ ਆ ਜੀ, ਟੂਟੀਆਂ ਦਾ ਪਾਣੀ ਆਉਂਦਾ, ਖਰਾਬ ਆਉਂਦਾ। ਆਹ ਦੇਖ ਲਓ ਤੁਹਾਡੇ ਸਾਹਮਣੇ ਜੀ, ਟੋਬੇ ਦੇ ਵਿੱਚ ਕਿੰਨੀ ਗੰਦਗੀ ਹੈ ਜੀ।
ਤੇ ਭਰਾਵਾਂ ਨੇ ਦੱਸਿਆ ਕਿ ਵੀ ਅੱਜ ਸੱਤਰ ਪਚੱਤਰ ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ ਤੇ ਅੱਜ ਵੀ ਦੇਖੋ ਅ, ਕੀ ਹਾਲਾਤ ਨੇ। ਉਹਨਾਂ ਨੇ ਦੱਸਿਆ ਭਰਾਵਾਂ ਨੇ ਕਿ ਵੀ ਇੱਥੇ ਅੱਜ ਵੀ ਪੀਣ ਦੇ ਪਾਣੀ ਤੋਂ ਮੁਥਾਜ ਹਨ। ਜੇ ਗੱਲ ਕੀਤੀ ਜਾਵੇ ਇੱਥੇ ਵੇਸਟ ਪਲਾਂਟ ਦੇ ਨਾਲ ਕਿ ਵੀ ਟੋਭਾ ਗੰਦਗੀ ਨਾਲ ਭਰਿਆ ਪਿਆ, ਜਿਹਦੇ ਨਾਲ ਕਿ ਵੀ ਦਰਜਨਾਂ ਬਿਮਾਰੀਆਂ ਨੇ ਕਿ ਵੀ ਜਿਹੜੀਆਂ ਲੱਗ ਸਕਦੇ ਨੇ, ਤੇ ਕਿੱਥੋਂ ਇਹ ਇਲਾਜ ਕਰਾਉਣਗੇ, ਆਪਣੇ ਇਲਾਜ ਕਰਾਉਣਗੇ ਜਾਂ ਆਪਣੇ ਕੰਮਕਾਰ ਕਰਨਗੇ? ਇਹ ਹੁਣ ਦੇਖਾਂਗੇ ਹੋਏਗਾ ਕਿ ਵੀ ਕਿਸ ਤਰ੍ਹਾਂ ਹੁਣ ਇਹ ਮੁੱਖ ਮੰਤਰੀ ਸਾਹਿਬ ਇਹਦੀ ਜਾਂਚ ਕਰਵਾਉਂਦੇ ਨੇ ਤੇ ਜਾਂਚ ਤੋਂ ਬਾਅਦ ਜਿਹੜੇ ਸਰਕਾਰੀ ਬਾਬੂ ਨੇ ਭ੍ਰਸ਼ਟਾਚਾਰ ਕੀਤਾ ਹੈ, ਉਹਨਾਂ ਦੇ ਕਿੰਨੀ ਕੁ ਨੱਥ ਪਾਈ ਜਾਏਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਹਾਂਜੀ ਸੁਖਦੇਵ ਜੀ, ਤੁਸੀਂ ਕੁਝ ਪਲਾਟਾਂ ਬਾਰੇ ਕਹਿ ਰਹੇ ਸੀਗੇ, ਕੀ ਮਾਮਲਾ ਹੈ ਜੀ?
ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਕਿ ਤੇਰਾਂ ਬੰਦਿਆਂ ਦੇ ਜਿਹੜੇ ਪਲਾਟ ਮਨਜ਼ੂਰ ਹੋ ਕੇ ਆਏ ਨੇ, ਇਸ ਤੋਂ ਇਲਾਵਾ ਜੀ ਸਾਡੇ ਇੱਥੇ ਹਰੀਜਨ ਅਲਾਟੀਆ ਤੇਰਾਂ ਕਨਾਲ ਕੁਛ ਮਰਲੇ ਜਗ੍ਹਾ ਮਨਜ਼ੂਰ ਹੋਈ ਪਈ ਹੈ ਜੀ, ਉਹ ਹਰੀਜਨਾਂ ਵਾਸਤੇ।
ਜੀ।
ਤੇ ਉਹ ਅਸੀਂ ਕਈ ਵਾਰੀ ਬੇਨਤੀ ਕੀਤੀ ਹੈ ਜੀ ਕਿ ਉਹ ਪਲਾਟ ਜਿਹੜੇ ਉਹਨਾਂ ਨੂੰ ਕੱਟ ਕੇ ਦਿੱਤੇ ਜਾਣ। ਪਿਛਲੇ ਦੋ ਸਾਲ ਦੀ ਗੱਲ ਹੈ, ਜਦੋਂ ਅਸੀਂ ਸਕੂਲ ਗਰਾਊਂਡ, ਜਦੋਂ ਗਰਾਊਂਡ ਦੀ ਜਗ੍ਹਾ ਅਸੀਂ ਕਲੱਬ ਨੂੰ ਦਿੱਤੀ ਸੀ, ਨਾਲ ਇੱਕ ਕਿੱਲਾ ਉਸ ਟਾਈਮ ਤੋਂ ਜਗ੍ਹਾ ਜਿਹੜੀ ਇਹਨਾਂ ਵਾਸਤੇ ਵੀ ਛੱਡੀ ਗਈ ਸੀ ਕਿ ਪਹਿਲਾਂ ਇੱਕ ਕਿੱਲੇ ਦੇ ਪਲਾਟ ਕੱਟ ਦਾਂਗੇ। ਉਹ ਗਰਾਊਂਡ ਤਾਂ ਬਣ ਗਿਆ ਜੀ ਤੇ ਉੱਥੇ ਮਿੱਟੀ ਵੀ ਪੈ ਗਈ, ਪਰ ਇਹਨਾਂ ਨੂੰ ਅਜੇ ਤੱਕ ਪਲਾਟ ਨਹੀਂ ਮਿਲੇ ਹਨ ਜੀ। ਉਹ ਇਸੇ ਤਰ੍ਹਾਂ ਖਾਲੀ ਪਈ ਹੈ।
ਕੀ ਮੰਗ ਚਾਹੁੰਦੇ ਹੋ ਤੁਸੀਂ?
ਮੰਗ ਅਸੀਂ ਇਹ ਚਾਹੁੰਦੇ ਹਾਂ ਜੀ ਕਿ ਇਹ ਜਿਹੜੇ ਹਰੀਜਨ ਨੇ, ਜਿਹੜੀ ਜਗ੍ਹਾ ਬਹੁਤ ਟਾਈਮ ਤੋਂ ਮਨਜ਼ੂਰ ਹੋਈ ਪਈ ਹੈ, ਇਹ ਜ਼ਰੂਰਤਮੰਦ ਲੋਕ ਨੇ ਜੀ, ਇਹਨਾਂ ਨੂੰ ਪੰਜ ਪੰਜ ਮਰਲੇ ਦੇ,
ਕਿ ਵੀ ਜ਼ਰੂਰਤਮੰਦ ਲੋਕਾਂ ਨੂੰ ਕਿ ਵੀ ਜਿਹੜੇ ਉਹਦੇ ਅ, ਪਲਾਟ ਨੇ ਉਹਨਾਂ ਨੂੰ ਦਿੱਤੇ ਜਾਣ।
ਬਿਲਕੁਲ ਜੀ, ਉਹ ਇਹਨਾਂ ਦਾ ਹੱਕ ਹੈ ਜੀ, ਮਨਜ਼ੂਰ ਹੋਈ ਪਈ ਹੈ ਜਗ੍ਹਾ, ਬਿਲਕੁਲ ਖਾਲੀ ਪਈ ਹੈ ਜੀ।
ਜੀ ਜੀ,
ਉਹ ਜਗ੍ਹਾ ਜਿਹੜੀ ਇਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਨੇ ਹਰੀਜਨ, ਇਹਨਾਂ ਨੂੰ ਮਿਲਣੇ ਚਾਹੀਦੇ ਨੇ ਜੀ, ਉਹ ਇਹਨਾਂ ਦਾ ਹੱਕ ਹੈ।
ਇਹ ਹੈ ਜੀ ਵੇਸਟ ਪਲਾਂਟ ਕੇ ਵੀ ਜਿਸ ਦਾ ਉਦਘਾਟਨ ਵੀ ਨਹੀਂ ਹੋਇਆ। ਤੁਸੀਂ ਦੇਖ ਰਹੇ ਹੋ ਇਸ ਦੇ ਪਹਿਲਾਂ ਹੀ ਤਰੇੜਾਂ ਆ ਚੁੱਕੀਆਂ ਹਨ ਕਿ ਵੀ ਕੰਧਾਂ ਹਿੱਲ ਰਹੀਆਂ ਹਨ ਤੇ ਤਰੇੜਾਂ ਪਹਿਲਾਂ ਹੀ ਆ ਚੁੱਕੀਆਂ। ਤੁਸੀਂ ਦੇਖ ਰਹੇ ਹੋ ਵੱਡੀਆਂ ਵੱਡੀਆਂ ਤਰੇੜਾਂ, ਜਿਸ ਦਾ ਕਿ ਵੀ ਕੰਮ ਦਾ ਹਲੇ ਉਦਘਾਟਨ ਵੀ ਨਹੀਂ ਹੋਇਆ, ਸ਼ੁਰੂ ਵੀ ਨਹੀਂ ਹੋਇਆ ਤੇ ਹੱਥਾਂ ਨਾਲ ਹੀ ਸੀਮੈਂਟ ਉਤਰ ਰਿਹਾ ਹੈ।
ਉਹ ਉਹ ਵੀ ਤਰੇੜਾਂ ਆ ਚੁੱਕੀਆਂ ਨੇ ਉਸ ਨੂੰ,
ਇੱਧਰ ਵੀ ਦੇਖ ਰਹੇ ਹੋ, ਦੂਸਰੇ ਪਾਸੇ ਵੀ।
ਉਹ ਜਿੱਥੇ ਪੀਲਾ ਰੰਗ ਲੱਗਿਆ ਹੋਇਆ ਉਹ ਆ ਚੁੱਕੀਆਂ ਨੇ ਇਹਨੂੰ ਵੀ।
ਆਹ ਦੇਖੋ ਆਵਾਜ਼ ਕਰ।
ਆਹ ਦੇਖ ਲਓ ਜਿਹੜਾ।
ਦੇਖਿਆ ਜੀ ਮੈंने, ਆਹ ਦੇਖੋ ਜੀ, ਆ ਮੈਂਬਰ ਸਾਹਿਬ ਖੜੇ ਨੇ ਸਾਡੇ।
ਆਹ ਦੇਖੋ ਜੀ, ਹੱਥਾਂ ਹੱਥਾਂ ਦੀਆਂ ਉਂਗਲਾਂ ਨਾਲ ਹੀ ਸੀਮੈਂਟ ਉਖੜ ਰਹੇ ਨੇ।
ਹਾਂ, ਆ ਸੱਬਲ ਨਾਲ ਭੰਨ ਰਹੇ ਜੀ, ਆਹ ਦੇਖੋ।
ਦੇਖ ਸਕਦੇ ਹੋ ਤੁਸੀਂ ਕਿੰਨਾ ਕੁ ਵਧੀਆ ਮਟੀਰੀਅਲ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਆ ਚੈੱਕ ਕਰੋ ਜੀ, ਅਫਸਰ ਸਾਈ ਚੈੱਕ ਕਰ ਸਕਦੇ ਆ ਜੀ।
ਆਵਾਜ਼ ਦੇਖੋ ਜੀ ਇਹਦੀ।
ਆਹ ਸ਼ੈੱਡ ਦਿਖਾ ਰਹੇ ਨੇ ਪਿੰਡ ਵਾਸੀ ਕਿ ਵੀ ਜਿਸ ਦੀ ਧਮਕ ਕਿ ਵੀ ਜੇ ਖੜਕਾਉਂਦੇ ਨੇ ਤਾਂ ਅੱਧੇ ਪਿੰਡ ਦੇ ਵਿੱਚ ਇਹਦੀ ਆਵਾਜ਼ ਜਾਂਦੀ ਹੈ।
ਇਸ ਤਰ੍ਹਾਂ ਕਿਸੇ ਘਰ ਨਾਲ ਆਵਾਜ਼ ਆ ਰਹੀ ਹੋਵੇ।
ਕਿ ਵੀ ਕਿੰਨੀ ਕਿੰਨੀ ਹਲਕੀ ਇਹ ਚਾਦਰਾਂ ਲਾਈਆਂ ਗਈਆਂ ਨੇ ਤੇ ਕੋਈ ਉਹਦੀ ਸਪੋਰਟ ਨਹੀਂ ਹੈ।
ਸਾਰਾ ਹਿੱਲ ਰਿਹਾ ਦੇਖੋ,
ਤੇ ਦੱਸਦੇ ਨੇ ਕਿ ਵੀ ਜੇ ਕੋਈ ਤੇਜ਼ ਹਨੇਰੀ ਜਾਂ ਕੋਈ ਆਈ ਤਾਂ ਇਹਨੇ ਜਦੀ ਉੱਡ ਜਾਣਾ ਇਸ ਨੇ।
ਹਲਕਾ ਪੈਪ ਹੈ
ਕਿ ਵੀ ਇਹਦੀ ਵੀ ਜਾਂਚ ਕਰਵਾਈ ਜਾਵੇ। ਜਿਹੜਾ ਸੋਲਿਡ ਵੇਸਟ ਪਲਾਂਟ ਦੇ ਉੱਤੇ ਇਹਨਾਂ ਨੇ ਚਾਦਰਾਂ ਲਾਈਆਂ ਨੇ, ਚਾਦਰਾਂ ਵੀ ਚਾਦਰਾਂ ਕੀ ਚਾਦਰਾਂ ਨਹੀਂ ਕਹਿ ਸਕਦੇ ਇਹਨਾਂ ਨੂੰ, ਕਾਗਜ਼ ਵਰਗੀਆਂ ਪਤਲੀਆਂ ਚਾਦਰਾਂ ਕਹਿ ਸਕਦੇ ਹਾਂ।
ਔਰ ਇਹਦਾ ਜਿਹੜੀਆਂ ਚੱਦਰਾਂ ਦੇ ਪੈਪ ਲਾਏ ਜਿਹਦਾ ਪਝੱਤਰ ਹਜ਼ਾਰ ਰੁਪਏ ਦਾ ਇਹਨਾਂ ਨੇ ਬਿੱਲ ਪਾਏ ਹੋਏ ਨੇ, ਤੇ ਇਹ ਤੁਸੀਂ ਦੇਖੋ ਕਿ ਪਝੱਤਰ ਹਜ਼ਾਰ ਦਾ ਮਟੀਰੀਅਲ ਹੈ ਜੀ।
ਬੋਲੇ ਵੀਰ।
ਹਾਂਜੀ, ਤੁਹਾਡਾ ਨਾਮ?
ਕੁਲਦੀਪ ਕੌਰ।
ਕੁਲਦੀਪ ਕੌਰ ਜੀ, ਪਤਾ ਲੱਗਿਆ ਕਿ ਵੀ ਇੱਥੇ ਮਨਰੇਗਾ ਦਾ ਕੰਮ ਨਹੀਂ ਮਿਲਦਾ ਤੇ ਸਰਕਾਰ ਕਹਿੰਦੀ ਹੈ ਸੌ ਦਿਨ ਰੋਜ਼ਗਾਰ ਦਿੱਤਾ ਜਾ ਰਿਹਾ। ਕਿੰਨਾ ਕੁ ਤੁਹਾਨੂੰ ਰੋਜ਼ਗਾਰ ਮਿਲ ਰਿਹਾ?
ਸਾਨੂੰ ਸਾਲ ਪਰ ਜੀ ਬਾਰਾਂ ਦਿਨ ਮਿਲੇ ਨੇ, ਸਾਲ ਮਗਰੋਂ ਹੁਣ ਸ਼ਿਫਟ ਆਈ ਆ।
ਯਾਨੀ ਕਹਿ ਸਕਦੇ ਹੋ ਕਿ ਪਿਛਲੇ ਸਾਲ ਦੇ ਵਿੱਚ ਪੂਰੇ ਬਾਰਾਂ ਦਿਨ ਕੰਮ ਮਿਲਿਆ।
ਹਾਂ, ਬਾਰਾਂ ਦਿਨ ਮਿਲਿਆ।
ਪਿਛਲੇ ਨਾ ਕੁਝ ਦਿਨਾਂ ਤੋਂ ਪਿੰਡ ਖੱਤਰੀ ਵਾਲੇ ਵਕਸ ਉੱਥੇ ਦੇ ਨੁਮਾਇੰਦੇ, ਉੱਥੇ ਦੇ ਲੋਕਾਂ ਦੇ ਪਿੰਡ ਵਾਸੀਆਂ ਨੇ ਕਿ ਵੀ ਦੱਸਿਆ ਕਿ ਵੀ ਇੱਕ ਟਰੈਕ ਦੇ ਵਾਸਤੇ ਨਾ ਉੱਥੇ ਟਰੈਕ ਬਣਨਾ ਸੀਗਾ, ਜਿਹਦੇ ਵਾਸਤੇ ਸਾਢੇ ਦਸ ਹਜ਼ਾਰ ਇੱਟ ਮੁਕੱਰਰ ਹੋਈ ਸੀ। ਉਹਨਾਂ ਨੇ ਬਿੱਲ ਦਿਖਾਏ ਨੇ, ਬਿੱਲ ਵੀ ਦਿਖਾਤੇ ਕਿ ਵੀ ਪੇਮੈਂਟਾਂ ਨਿਕਲ ਵੀ ਚੁੱਕੀਆਂ ਨੇ, ਮਟੀਰੀਅਲ ਵੀ ਆ ਕੇ ਕਹਿੰਦੇ ਲੱਗ ਗਿਆ ਤੇ ਕੋਈ ਉੱਥੇ ਇੱਟ ਨਹੀਂ ਆਈ, ਕੋਈ ਰੇਤਾ, ਸੀਮੈਂਟ, ਕੋਈ ਬਜਰੀ ਵਗੈਰਾ ਕੁਛ ਨਹੀਂ। ਤੇ ਇੱਕ ਸੋਲਿਡ ਵੇਸਟ ਦਾ ਕੋਈ ਪਲਾਂਟ ਸੀਗਾ, ਉਹਦੇ 'ਚ ਵੀ ਕਹਿੰਦੇ ਮਟੀਰੀਅਲ ਗਲਤ ਲੱਗਿਆ, ਹਾਲੇ ਉਹਦਾ ਸ਼ੁਰੂਆਤ ਵੀ ਨਹੀਂ ਹੋਈ ਤੇ ਤਰੇੜਾਂ ਪਹਿਲਾਂ ਹੀ ਆ ਗਈਆਂ ਨੇ।
ਮਤਲਬ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਪਤਾ ਲੱਗਿਆ ਹੈਗਾ ਵੀ ਖੱਤਰੀ ਵਾਲੇ ਆ ਪ੍ਰੋਬਲਮ ਆ, ਠੀਕ ਆ ਨਹੀਂ ਵੀ ਟਰੈਕ ਬਣਨਾ ਸੀਗਾ, ਟਰੈਕ 'ਤੇ ਤੁਸੀਂ ਦੱਸ ਰਹੇ ਹੋ ਵੀ ਦਸ ਹਜ਼ਾਰ ਇੱਟ ਆਈ ਆ। ਮੈਂ ਅੱਜ ਰੀਸੈਂਟਲੀ ਹੁਣੇ ਜੁਆਇਨ ਕੀਤਾ ਹੈ, ਅਜੇ ਮੈਨੂੰ ਇੱਕ ਘੰਟਾ ਹੋਇਆ ਹੈ।
ਜੀ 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 ਜੀ
ਮੇਰੇ ਕੋਲ ਐਡੀਸ਼ਨਲ ਚਾਰਜ ਆ ਸਮਾਣੇ ਦਾ, ਮੈਂ ਵੈਸੇ ਪਟਿਆਲੇ ਤੋਂ ਆ।
ਜੀ।
ਜਦੋਂ ਤੱਕ ਇੱਥੇ ਬੀ ਡੀ ਓ ਸਾਹਿਬ ਪੱਕੇ ਨਹੀਂ ਆਉਂਦੇ ਹੈਗੇ, ਮੇਰੇ ਕੋਲ ਐਡੀਸ਼ਨਲ ਰਹੂਗਾ ਤੁਹਾਡੇ।
ਯਾਨੀ ਚਾਰਜ ਤੁਹਾਡੇ ਕੋਲ ਹੀ ਰਹਿਣਾ ਹਾਲੇ।
ਹਾਂ, ਮੇਰੇ ਕੋਲ ਰਹੂਗਾ ਅਤੇ ਮੈਂ ਇਹਨੂੰ ਵੈਰੀਫਾਈ ਕਰ ਲੈਂਦਾ, ਜੇ ਕੋਈ ਗਲਤ ਹੋਇਆ ਤਾਂ ਉਹ ਸਜ਼ਾ ਦੇ ਦਾਂਗੇ ਉਹਨੂੰ।
ਜੀ। ਜੀ। ਤੇ ਸਰ, ਇੱਕ ਨਾ ਪਿੰਡ ਕੋਟਲੀ ਦੇ ਵਿੱਚ ਕੰਮ ਸ਼ੁਰੂ ਹੋਏ ਸੀਗੇ ਤੇ ਉਹਦੇ 'ਚ ਬਾਈਟ ਕਰਨੀ ਸੀ ਤੇ ਉਰੇ ਕੋਈ ਨਾ ਹੋਣ ਕਰਕੇ ਜਿਹੜਾ ਇਹ ਖੱਤਰੀ ਵਾਲਾ ਦਾ ਦੱਸਿਆ ਸਰ, ਉਹਦੇ ਤੇ ਫਿਰ ਕੀ ਕੋਈ ਐਕਸ਼ਨ ਲਿਆ ਜਾਊਗਾ ਜਾਂ ਕਿਸ ਤਰ੍ਹਾਂ ਸਰ?
ਇਸ ਤਰ੍ਹਾਂ ਜੀ ਗੱਲ। ਹਾਂ, ਬਿਲਕੁਲ ਬਿਲਕੁਲ, ਪੜਤਾਲ ਕਰਨ ਤੋਂ ਬਾਅਦ ਜਿਹੜਾ ਕੋਈ ਦੋਸ਼ੀ ਪਾਇਆ ਗਿਆ ਤਾਂ ਐਕਸ਼ਨ ਹੋਊਗਾ, ਉਹ ਬਿਲਕੁਲ ਹੋਊਗਾ।
ਓਕੇ ਸਰ, thank, ਧੰਨਵਾਦ ਜੀ।
ਕੋਈ ਐਸੀ ਬਰਦਾਸ਼ਤ ਨਹੀਂ ਹੋਊਗਾ ਕਿਸੇ ਦਾ।